ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਬੀਤੇ ਦਿਨੀ Fastway ਨਿਊਜ਼ ਚੈਨਲ ਵੱਲੋਂ ਛੋਟਾ ਹਰੀਪੁਰਾ ਅਤੇ ਵੱਡਾ ਹਰੀਪੁਰਾ ਦੇ ਵਿਚਕਾਰ ਜੋ ਕੂੜੇ ਦੇ ਢੇਰ ਲੱਗੇ ਹੋਏ ਸਨ ਅਤੇ ਉੱਥੇ ਬਰਸਾਤੀ ਪਾਣੀ ਖੜਾ ਸੀ, ਉਸ ਦੀ ਖਬਰ ਲਗਾਈ ਗਈ ਸੀ ਅਤੇ ਇਸੇ ਤਹਿਤ ਹੀ ਉੱਥੋਂ ਦੇ ਰਹਿਣ ਵਾਲੇ ਨਿਵਾਸੀਆਂ ਨੇ ਮੰਗ ਕੀਤੀ ਸੀ ਕਿ ਜਿਹੜਾ ਬਰਸਾਤੀ ਪਾਣੀ ਖੜਾ ਹੈ, ਇੱਥੇ ਸਪਰੇਅ ਕੀਤੀ ਜਾਵੇ। ਸਿਵਲ ਸਰਜਨ ਦੀ ਟੀਮ ਵੱਲੋਂ ਛੋਟਾ ਹਰੀਪੁਰਾ ਅਤੇ ਵੱਡਾ ਹਰੀਪੁਰਾ ਦੇ ਇਲਾਕੇ ਵਿੱਚ ਸਪਰੇਅ ਕੀਤੀ ਗਈ। ਇਸ ਮੌਕੇ ਅਸ਼ਵਨੀ ਸ਼ਰਮਾ, ਪਿਲ ਐਕਟਿਵਿਸਟ, ਪੰਜਾਬ ਹਰਿਆਣਾ ਹਾਈ ਕੋਰਟ ਨੇ ਗੱਲਬਾਤ ਕਰਦਿਆਂ ਹੋਇਆਂ ਸਿਵਲ ਸਰਜਨ ਅੰਮ੍ਰਿਤਸਰ ਦਾ ਧੰਨਵਾਦ ਕੀਤਾ ਅਤੇ ਉਹਨਾਂ ਨੇ ਆਖਿਆ ਕਿ ਨਗਰ ਨਿਗਮ ਨੂੰ ਵੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ।
ਇਹ ਛੋਟਾ ਹਰੀਪੁਰਾ, ਵੱਡੇ ਹਰੀਪੁਰੇ ਦੇ ਵਿੱਚ ਅ, ਕਾਫੀ ਦਿਨ ਤੋਂ ਪਾਣੀ ਖੜਾ ਸੀ, ਜਿਹਦੀਆਂ ਕੰਪਲੇਂਟਾਂ ਜਿਹੜੀਆਂ ਨੇ ਮੈਂ ਅ, ਕਾਰਪੋਰੇਸ਼ਨ ਦੇ ਅਫਸਰਾਂ ਨੂੰ ਕੀਤੀਆਂ। ਉਸ ਤੋਂ ਬਾਅਦ ਇਹ ਕਹ ਲਓ ਕਿ ਚੰਡੀਗੜ੍ਹ ਕੀਤੀਆਂ, ਸਿਵਲ ਸਰਜਨ ਸਰਦਾਰ ਸਮੀਰ ਸਿੰਘ ਜੀ ਉਹਨਾਂ ਨੂੰ ਕੀਤੀ। ਅੱਜ ਸਰਦਾਰ ਸ- ਸਮੀਰ ਸਿੰਘ ਜੀ, ਸਿਵਲ ਸਰਜਨ ਜਿਹੜੇ ਅੰਮ੍ਰਿਤਸਰ ਨੇ, ਡਾਕਟਰ ਸਮੀਰ ਸਿੰਘ ਜੀ ਦਾ, ਉਹਨਾਂ ਦਾ ਮੈਂ ਦਿਲੋਂ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਕਮ ਸੇ ਕਮ ਵੀਹ ਪੱਚੀ ਲੋਕ ਵੀਹ ਪੱਚੀ ਲੋਕ ਜਿਹੜੇ ਨੇ malaria, anti malaria, anti dengue ਦੀਆਂ ਟੀਮਾਂ ਇੱਥੇ ਭੇਜੀਆਂ ਅਤੇ ਡਾਕਟਰ ਹਰਜੋਤ ਕੌਰ ਦਾ, ਜਿਨ੍ਹਾਂ ਦੀ ਸੁਪਰਵਿਜ਼ਨ ਦੇ ਵਿੱਚ ਇਹ ਟੀਮਾਂ ਆਈਆਂ ਨੇ, ਉਹਨਾਂ ਦਾ ਵੀ ਮੈਂ ਇਲਾਕਾ ਨਿਵਾਸੀਆਂ ਵੱਲੋਂ ਦਿਲੋਂ ਧੰਨਵਾਦ ਕਰਦਾ ਹਾਂ। ਪਰ ਨਾਲ ਦੇ ਨਾਲ ਕਾਰਪੋਰੇਸ਼ਨ ਦੇ ਉੱਤੇ ਅਜੇ ਵੀ ਸਾਨੂੰ ਬਹੁਤ ਗਿਲਾ ਹੈਗਾ। ਇਲਾਕੇ ਦੇ ਸੀਵਰੇਜ ਜਿਹੜੇ ਨੇ ਡੱਕੋ ਡੱਕ ਭਰੇ ਹੋਏ ਨੇ। ਇਹ ਇਲਾਕੇ ਦੇ ਸੀਵਰੇਜ ਭਰਨ ਨਾਲ ਇਹ ਕਹਿ ਲਓ ਕਿ ਸਾਰਾ ਗੰਦ ਜਿਹੜਾ ਗਲੀਆਂ 'ਚ ਖਿਲਰਿਆ ਹੋਇਆ। ਸਿਵਲ ਸਰਜਨ ਹੋਰਾਂ ਨੇ ਤੇ ਬਹੁਤ ਵਧੀਆ ਕੰਮ ਕੀਤਾ, ਜਿਹਦਾ ਮੈਂ ਅੱਗੇ ਧੰਨਵਾਦ ਕੀਤਾ ਡਾਕਟਰ ਅ, ਉਹਨਾਂ ਦੇ ਮੈਡਮ ਡਾਕਟਰ, ਉਹਨਾਂ ਦਾ ਵੀ ਮੈਂ ਧੰਨਵਾਦ ਕੀਤਾ ਹੈਗਾ। ਸਿਵਲ ਸਰਜਨ ਦੇ ਨਾਲ ਨਾਲ ਕਾਰਪੋਰੇਸ਼ਨ ਦੀ ਸਭ ਤੋਂ ਵੱਡੀ ਡਿਊਟੀ ਬਣਦੀ ਇਹ ਇੱਥੇ ਜੀ। ਹਰ ਜਦੋਂ ਬਰ- ਬਰਸਾਤ ਪੈਂਦੀ ਹੈਗੀ ਹੈ, ਮੈਂ ਸਿਵਲ ਸਰਜਨ ਸਾਹਿਬ ਅੱਗੇ ਕਹਿੰਦਾ ਦਾ ਅ, ਅ, ਅਪੀਲ ਕਰਾਂਗਾ, ਰਿਕੁਐਸਟ ਕਰਾਂਗਾ, ਖਾਸ ਕਰਕੇ ਸੰਜੀਵ ਕੁਮਾਰ ਜੀ ਜਿਹੜਾ ਜਿਹੜਾ ਜਿਨ੍ਹਾਂ ਦਾ ਇਹ ਇਹ ਇਲਾਕਾ ਦੇਖਦੇ ਆ, ਹਰ ਬਰਸ ਜਿਸ ਤਰ੍ਹਾਂ ਹੀ ਬਰਸਾਤ ਪੈਂਦੀ, ਦੂਜੇ ਦਿਨ ਬਾਅਦ ਇੱਥੇ ਟੀਮ ਜਿਹੜੀ ਹੈ ਉਹ ਆਪਣੇ ਸਪਰੇਅ ਕਰੇ।
ਇਹ ਚਾਰ ਟੀਮਾਂ ਜੀ ਆਈਆਂ ਹਰੀਪੁਰੇ ਤੇ ਅੱਜ ਸਪਰੇਅ ਕਰਤੀ ਹੈ ਇਲਾਕੇ 'ਚ ਤੇ ਅਸੀਂ ਦੋ ਚਾਰ ਦਿਨਾਂ ਬਾਅਦ ਫੇਰ ਇੱਥੇ ਰਾਊਂਡ ਕਰਦੇ ਰਵਾਂਗੇ। ਹਾਂਜੀ, ਸਿਵਲ ਸਰਜਨ ਡਾਕਟਰ ਸਮੀਤ ਸਿੰਘ ਤੇ ਡਾਕਟਰ ਹਰਜੋਤ ਕੌਰ, ਜਿਹੜੇ ਸਾਡੇ ਐਪੀਡੈਮੀਓਲੋਜਿਸਟ ਨੇ, ਉਹਨਾਂ ਵੱਲੋਂ ਇੱਥੇ ਟੀਮਾਂ ਘਲਾਈਆਂ। ਨਹੀਂ ਨਹੀਂ ਜੀ, ਕੋਈ ਵੀ ਅਸੀਂ ਵੈਸੇ ਵੀ ਇਸ ਇਲਾਕੇ 'ਚ ਹਫਤੇ ਬਾਅਦ ਸਪਰੇਅ ਕਰੀਦੀ ਆ। ਅੱਜ ਸਰ ਹੋਣਾਂ ਨੇ ਕੰਪਲੇਨ ਸੀ ਇਹਨਾਂ ਦੀ ਤੇ ਜ਼ਰੂਰ ਆਪਾਂ ਸਾਰੇ ਟੀਮਾਂ, ਚਾਰ ਟੀਮਾਂ ਲੈ ਕੇ ਆਏ।
ਬੀਤੇ ਦਿਨੀ Fastway ਟੀਮ ਵੱਲੋਂ ਇੱਕ ਖਬਰ ਲਗਾਈ ਗਈ ਸੀ ਕਿ ਛੋਟਾ ਹਰੀਪੁਰਾ ਅਤੇ ਵੱਡਾ ਹਰੀਪੁਰਾ ਦੇ ਨੇੜੇ ਜੋ ਰੇਲਵੇ ਲਾਈਨ ਹੈ, ਉੱਥੇ ਬਰਸਾਤੀ ਪਾਣੀ ਖੜਾ ਹੈ ਅਤੇ ਕੂੜੇ ਦੇ ਢੇਰ ਵੀ ਲੱਗੇ ਹੋਏ ਹਨ। ਇਸੇ ਨੂੰ ਦੇਖਦੇ ਹੋਏ ਬਰਸਾਤੀ ਪਾਣੀ ਖੜੇ ਰਹਿਣ ਜਿੱਥੇ ਬਿਮਾਰੀਆਂ ਫੈਲਣ ਦਾ ਡਰ ਸੀ, ਅੱਜ ਸਿਹਤ ਵਿਭਾਗ ਦੀ ਟੀਮ ਵੱਲੋਂ ਇੱਥੇ ਸਪਰੇਅ ਕੀਤੀ ਗਈ। ਗੱਲਬਾਤ ਕਰਦੇ ਹੋਏ ਇਲਾਕਾ ਨਿਵਾਸੀਆਂ ਨੇ ਆਖਿਆ ਕਿ ਸਿਵਲ ਸਰਜਨ ਟੀਮ ਵੱਲੋਂ ਜਿਹੜਾ ਕੰਮ ਕੀਤਾ ਗਿਆ, ਇੱਕ ਸ਼ਲਾਘਾਯੋਗ ਕਦਮ ਹੈ, ਪਰ ਨਗਰ ਨਿਗਮ ਨੂੰ ਜਿਹੜੇ ਕੂੜੇ ਦੇ ਢੇਰ ਹੈ ਇੱਥੋਂ ਹਟਾਉਣੇ ਚਾਹੀਦੇ ਹਨ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਨਾਲ ਰਕੇਸ਼ ਕੁਮਾਰ।